ਚੰਡੀਗੜ੍ਹ ਤੋਂ ਇਸ ਵੇਲੇ ਵੱਡੀ ਖਬਰ ਹੈ ਜਿਹੜੀ ਸਾਹਮਣੇ ਆ ਰਹੀ ਹੈ। ਚੰਡੀਗੜ੍ਹ ਦੇ ਵਿੱਚ ਸਿਰਫ 200 ਥਾਵਾਂ ਉੱਤੇ ਹੀ ਹੁਣ ਕੁੱਤਿਆਂ ਨੂੰ ਖਾਣਾ ਜਿਹੜਾ ਤੁਸੀਂ ਖਿਲਾ ਸਕੋਗੇ। ਤਾਂ ਨਗਰ ਨਿਗਮ ਨੇ ਹਰ ਸੈਕਟਰ ਦੇ ਵਿੱਚ ਥਾਂ ਜਿਹੜੀ ਹੈ ਤੈਅ ਕਰ ਦਿੱਤੀ ਹੈ, ਯਾਨੀ ਕਿ ਜਗ੍ਹਾ ਚੁਣ ਲਈ ਗਈ ਹੈ। ਹਰ ਸੈਕਟਰ ਦੇ ਵਿੱਚ ਇਹ ਜਗ੍ਹਾ ਮੁਹੱਈਆ ਕਰਵਾਈ ਜਾਵੇਗੀ ਜਿੱਥੇ ਤੁਸੀਂ ਕੁੱਤਿਆਂ ਨੂੰ ਖਾਣਾ ਪਾ ਸਕਦੇ ਹੋ। ਤਾਂ ਚੰਡੀਗੜ੍ਹ 'ਚ ਹੁਣ ਕਿਤੇ ਵੀ ਕੁੱਤਿਆਂ ਨੂੰ ਖਾਣਾ ਨਹੀਂ ਖਿਲਾ ਸਕੋਗੇ। ਜੇਕਰ ਅਜਿਹਾ ਕੀਤਾ ਗਿਆ ਤਾਂ ਨਗਰ ਨਿਗਮ ਜੁਰਮਾਨਾ ਲਗਾ ਸਕਦਾ ਹੈ। ਤਾਂ ਨਗਰ ਨਿਗਮ ਨੇ ਕੁੱਤਿਆਂ ਨੂੰ ਫੀਡ ਦੇਣ ਦੇ ਲਈ 200 ਥਾਵਾਂ ਦਾ ਚਯਨ ਕੀਤਾ ਹੈ। ਤਾਂ ਨਗਰ ਨਿਗਮ ਨੇ ਕੁੱਤਿਆਂ ਨੂੰ ਫੀਡ ਦੇਣ ਦੇ ਲਈ 200 ਥਾਵਾਂ ਚੁਣੀਆਂ ਨੇ। ਹਰ ਸੈਕਟਰ ਦੇ ਵਿੱਚ ਡੋਗ ਲਵਰਜ਼ ਨੂੰ 4 ਤੋਂ 5 ਥਾਵਾਂ ਮਿਲਣਗੀਆਂ। ਤਾਂ ਚੰਡੀਗੜ੍ਹ ਨਗਰ ਨਿਗਮ ਨੇ ਸੁਪਰੀਮ ਕੋਰਟ ਦੀ ਸਖਤੀ ਤੋਂ ਬਾਅਦ ਇਹ ਫੈਸਲਾ ਲਿਆ। ਤਾਂ ਇਸ ਸਬੰਧ ਦੇ ਵਿੱਚ ਨਗਰ ਨਿਗਮ ਨੇ Municipal Corporation Chandigarh Pet and Community Dog Bylaws 2025 ਬਣਾ ਦਿੱਤੀ ਹੈ। ਤਾਂ ਨਿਗਮ ਅਫਸਰਾਂ ਦਾ ਤਰਕ ਹੈ ਕਿ ਇਹ ਥਾਵਾਂ ਫੀਲਡ ਸਰਵੇ ਅਤੇ ਸੈਕਟਰ ਵਾਈਜ਼ ਮੁਲਾਂਕਣ ਕਰਕੇ ਤੈਅ ਕੀਤੀਆਂ ਗਈਆਂ ਨੇ। ਤਾਂ ਇੱਥੇ ਕੁੱਤਿਆਂ ਦੀ ਮੂਵਮੈਂਟ ਲੈ ਕੇ ਕਿਸੇ ਤਰ੍ਹਾਂ ਦੇ ਝਗੜੇ ਤੋਂ ਬਚਾਅ ਨੂੰ ਵੀ ਧਿਆਨ 'ਚ ਰੱਖਿਆ ਗਿਆ। ਤਾਂ ਨਗਰ ਨਿਗਮ ਦਾ ਆਖਣਾ ਹੈ ਕਿ ਉਹ 7 ਦਿਨਾਂ ਦੇ ਅੰਦਰ ਅੰਦਰ ਇਹਨਾਂ ਥਾਵਾਂ ਉੱਤੇ ਆਪਣੇ ਸੁਝਾਅ, ਆਬਜੈਕਸ਼ਨ ਅਤੇ ਨਵੇਂ ਫੀਡਿੰਗ ਸਪੋਟ ਦੇ ਬਾਰੇ ਦੱਸ ਸਕਦੇ ਹਨ। ਜੇਕਰ ਕੋਈ ਨਵਾਂ ਸਪੋਰਟਸ ਦੱਸਿਆ ਜਾਂਦਾ ਹੈ ਤਾਂ ਉਸ ਦੇ ਵਿੱਚ ਇਹ ਵੀ ਦੱਸਣਾ ਹੋਵੇਗਾ ਕਿ ਉਹ ਜਗ੍ਹਾ ਕਿਉਂ ਸਹੀ ਹੈ। ਤਾਂ ਇਸ ਦੇ ਵਿੱਚ ਬੱਚਿਆਂ ਦੇ ਖੇਡਣ ਦੀ ਜਗ੍ਹਾ ਤੋਂ ਦੂਰੀ, ਟ੍ਰੈਫਿਕ 'ਚ ਪ੍ਰੋਬਲਮ ਨਾ ਹੋਣਾ, ਕੁੱਤਿਆਂ ਦੀ ਪਹਿਲਾਂ ਤੋਂ ਮੌਜੂਦਗੀ ਵਰਗੇ ਪੁਆਇੰਟ ਵੀ ਦੇਖਣੇ ਪੈਣਗੇ। ਤਾਂ ਵੱਡੀ ਖਬਰ ਹੈ ਚੰਡੀਗੜ੍ਹ ਤੋਂ, ਜਿੱਥੇ ਹੁਣ ਵੱਡਾ ਫੈਸਲਾ ਨਗਰ ਨਿਗਮ ਨੇ ਲੈ ਲਿਆ ਤੇ ਕੁੱਤਿਆਂ ਨੂੰ ਹੁਣ ਤੁਸੀਂ ਹਰ ਇੱਕ ਜਗ੍ਹਾ ਉੱਤੇ ਖਾਣਾ ਨਹੀਂ ਖਵਾ ਸਕੋਗੇ। 200 ਥਾਵਾਂ ਚੁਣੀਆਂ ਗਈਆਂ ਨੇ, ਇਹਨਾਂ 200 ਥਾਵਾਂ ਦੇ ਉੱਤੇ ਹੀ ਹੁਣ ਤੁਸੀਂ ਜਿਹੜੇ ਕੁੱਤੇ ਨੇ ਉਹਨਾਂ ਨੂੰ ਖਾਣਾ ਮੁਹੱਈਆ ਕਰਵਾ ਸਕੋਗੇ। ਚੰਡੀਗੜ੍ਹ ਤੋਂ ਇਸ ਵੇਲੇ ਵੱਡੀ ਖਬਰ ਹੈ ਜਿਹੜੀ ਸਾਹਮਣੇ ਆ ਰਹੀ ਹੈ। ਚੰਡੀਗੜ੍ਹ ਦੇ ਵਿੱਚ ਸਿਰਫ 200 ਥਾਵਾਂ ਉੱਤੇ ਹੀ ਹੁਣ ਕੁੱਤਿਆਂ ਨੂੰ ਖਾਣਾ ਜਿਹੜਾ ਤੁਸੀਂ ਖਿਲਾ ਸਕੋਗੇ। ਤਾਂ ਨਗਰ ਨਿਗਮ ਨੇ ਹਰ ਸੈਕਟਰ ਦੇ ਵਿੱਚ ਥਾਂ ਜਿਹੜੀ ਹੈ ਤੈਅ ਕਰ ਦਿੱਤੀ ਹੈ, ਯਾਨੀ ਕਿ ਜਗ੍ਹਾ ਚੁਣ ਲਈ ਗਈ ਹੈ। ਹਰ ਸੈਕਟਰ ਦੇ ਵਿੱਚ ਇਹ ਜਗ੍ਹਾ ਮੁਹੱਈਆ ਕਰਵਾਈ ਜਾਵੇਗੀ ਜਿੱਥੇ ਤੁਸੀਂ ਕੁੱਤਿਆਂ ਨੂੰ ਖਾਣਾ ਪਾ ਸਕਦੇ ਹੋ। ਤਾਂ ਚੰਡੀਗੜ੍ਹ 'ਚ ਹੁਣ ਕਿਤੇ ਵੀ ਕੁੱਤਿਆਂ ਨੂੰ ਖਾਣਾ ਨਹੀਂ ਖਿਲਾ ਸਕੋਗੇ। ਜੇਕਰ ਅਜਿਹਾ ਕੀਤਾ ਗਿਆ ਤਾਂ ਨਗਰ ਨਿਗਮ ਜੁਰਮਾਨਾ ਲਗਾ ਸਕਦਾ ਹੈ। ਤਾਂ ਨਗਰ ਨਿਗਮ ਨੇ ਕੁੱਤਿਆਂ ਨੂੰ ਫੀਡ ਦੇਣ ਦੇ ਲਈ 200 ਥਾਵਾਂ ਦਾ ਚਯਨ ਕੀਤਾ ਹੈ। ਤਾਂ ਨਗਰ ਨਿਗਮ ਨੇ ਕੁੱਤਿਆਂ ਨੂੰ ਫੀਡ ਦੇਣ ਦੇ ਲਈ 200 ਥਾਵਾਂ ਚੁਣੀਆਂ ਨੇ। ਹਰ ਸੈਕਟਰ ਦੇ ਵਿੱਚ ਡੋਗ ਲਵਰਜ਼ ਨੂੰ 4 ਤੋਂ 5 ਥਾਵਾਂ ਮਿਲਣਗੀਆਂ। ਤਾਂ ਚੰਡੀਗੜ੍ਹ ਨਗਰ ਨਿਗਮ ਨੇ ਸੁਪਰੀਮ ਕੋਰਟ ਦੀ ਸਖਤੀ ਤੋਂ ਬਾਅਦ ਇਹ ਫੈਸਲਾ ਲਿਆ। ਤਾਂ ਇਸ ਸਬੰਧ ਦੇ ਵਿੱਚ ਨਗਰ ਨਿਗਮ ਨੇ Municipal Corporation Chandigarh Pet and Community Dog Bylaws 2025 ਬਣਾ ਦਿੱਤੀ ਹੈ। ਤਾਂ ਨਿਗਮ ਅਫਸਰਾਂ ਦਾ ਤਰਕ ਹੈ ਕਿ ਇਹ ਥਾਵਾਂ ਫੀਲਡ ਸਰਵੇ ਅਤੇ ਸੈਕਟਰ ਵਾਈਜ਼ ਮੁਲਾਂਕਣ ਕਰਕੇ ਤੈਅ ਕੀਤੀਆਂ ਗਈਆਂ ਨੇ। ਤਾਂ ਇੱਥੇ ਕੁੱਤਿਆਂ ਦੀ ਮੂਵਮੈਂਟ ਲੈ ਕੇ ਕਿਸੇ ਤਰ੍ਹਾਂ ਦੇ ਝਗੜੇ ਤੋਂ ਬਚਾਅ ਨੂੰ ਵੀ ਧਿਆਨ 'ਚ ਰੱਖਿਆ ਗਿਆ। ਤਾਂ ਨਗਰ ਨਿਗਮ ਦਾ ਆਖਣਾ ਹੈ ਕਿ ਉਹ 7 ਦਿਨਾਂ ਦੇ ਅੰਦਰ ਅੰਦਰ ਇਹਨਾਂ ਥਾਵਾਂ ਉੱਤੇ ਆਪਣੇ ਸੁਝਾਅ, ਆਬਜੈਕਸ਼ਨ ਅਤੇ ਨਵੇਂ ਫੀਡਿੰਗ ਸਪੋਟ ਦੇ ਬਾਰੇ ਦੱਸ ਸਕਦੇ ਹਨ। ਜੇਕਰ ਕੋਈ ਨਵਾਂ ਸਪੋਰਟਸ ਦੱਸਿਆ ਜਾਂਦਾ ਹੈ ਤਾਂ ਉਸ ਦੇ ਵਿੱਚ ਇਹ ਵੀ ਦੱਸਣਾ ਹੋਵੇਗਾ ਕਿ ਉਹ ਜਗ੍ਹਾ ਕਿਉਂ ਸਹੀ ਹੈ। ਤਾਂ ਇਸ ਦੇ ਵਿੱਚ ਬੱਚਿਆਂ ਦੇ ਖੇਡਣ ਦੀ ਜਗ੍ਹਾ ਤੋਂ ਦੂਰੀ, ਟ੍ਰੈਫਿਕ 'ਚ ਪ੍ਰੋਬਲਮ ਨਾ ਹੋਣਾ, ਕੁੱਤਿਆਂ ਦੀ ਪਹਿਲਾਂ ਤੋਂ ਮੌਜੂਦਗੀ ਵਰਗੇ ਪੁਆਇੰਟ ਵੀ ਦੇਖਣੇ ਪੈਣਗੇ। ਤਾਂ ਵੱਡੀ ਖਬਰ ਹੈ ਚੰਡੀਗੜ੍ਹ ਤੋਂ, ਜਿੱਥੇ ਹੁਣ ਵੱਡਾ ਫੈਸਲਾ ਨਗਰ ਨਿਗਮ ਨੇ ਲੈ ਲਿਆ ਤੇ ਕੁੱਤਿਆਂ ਨੂੰ ਹੁਣ ਤੁਸੀਂ ਹਰ ਇੱਕ ਜਗ੍ਹਾ ਉੱਤੇ ਖਾਣਾ ਨਹੀਂ ਖਵਾ ਸਕੋਗੇ। 200 ਥਾਵਾਂ ਚੁਣੀਆਂ ਗਈਆਂ ਨੇ, ਇਹਨਾਂ 200 ਥਾਵਾਂ ਦੇ ਉੱਤੇ ਹੀ ਹੁਣ ਤੁਸੀਂ ਜਿਹੜੇ ਕੁੱਤੇ ਨੇ ਉਹਨਾਂ ਨੂੰ ਖਾਣਾ ਮੁਹੱਈਆ ਕਰਵਾ ਸਕੋਗੇ।